ਹੈ ਨਹੀਂ।
ਹਾਂ,
ਨੱਕਾ ਇੱਥੇ ਖਾਂਚੇ ਹੀ ਵਾੜ ਕੇ ਨੱਕਾ ਖੜਾ ਕਰ।
ਸਹੀ ਹੈ, ਖਾਂਚੇ 'ਚ ਵਾੜ ਦੋ ਐ।
ਦੂਜਾ ਗਾਵਾਂ ਇੱਥੇ ਟੰਗ ਦੇ।
ਹੂੰ ਹਾਂ, ਇੱਧਰ ਜਾਣ ਦੀ ਲੋੜ ਹੀ ਨਾ ਪਵੇ।
ਇਹਨਾਂ ਬੂਟਿਆਂ ਇੱਥੋਂ ਫੱਟੀ ਬਦਲੀ ਇੱਧਰ ਲਾ ਦੇ। ਚਲੋ
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁੱਕਰਵਾਰ ਨੂੰ ਪਾਣੀ ਪਾਓ, ਉਸ ਤੋਂ ਪਹਿਲਾਂ ਵੇਹਨੇ ਲਾਵਾਂਗੇ। ਫਿਰ ਮਿੱਟੀ ਕੱਢੀ ਚੱਲੋ, ਗੱਟੇ ਕੱਢੀ ਚੱਲੋ, ਪਰਲੇ ਬੰਨੇ ਲਾ ਉਹ ਮਗਰ ਗੱਲ ਕਰ ਰਹੀ ਦੂਜੀ ਗੱਡੀ
ਤੁਹਾਨੂੰ ਦੱਸਦੇ ਹਾਂ, ਅੱਜ ਪਈ ਜਾਂਦਾ ਛੇ ਆਏ ਦਾ ਪਾਣੀ ਜੀ ਵਾਟਰ ਬਾਕਸ 'ਚ।
ਤੇ ਸਾਈਡ ਪਾਣੀ ਨਿੱਕੀ ਨਿੱਕੀ
ਆਹ ਲਾਲ ਚੰਦ ਲੱਗਿਆ ਪਿਆ ਸੇਵਾ ਕਰਨ,
ਚੱਲ ਚੱਲ
ਤੱਕ ਛੇ ਵਜੇ ਦਾ ਪਈ ਜਾਂਦਾ।
ਇਹਨਾਂ ਮਲਾ ਖੜੇ ਇੱਥੇ ਹੱਥ ਲਾ ਕੇ
ਤੇ ਤੁਹਾਨੂੰ ਡਿੱਗੀਆਂ ਦਿਖਾਉਂਦੇ ਆ, ਇੰਨੀਆਂ ਇੰਨੀਆਂ ਹੋਈਆਂ ਜੀ। ਜੁੜ ਜੋ ਜੀ ਲਾਈਵ ਨਾਲ।
ਹੋਣ ਲੱਗੇ ਪਹਿਲਾਂ ਤਵੀ ਲਾ ਤਵੀ ਆ
ਸਾਬਾ ਬਾਈ ਤੇ ਆਪਣਾ ਛੋਟਾ ਭਰਾ ਪ੍ਰਦੀਪ ਬਰਾੜ, ਸਾਡਾ ਗੁਆਂਢੀ ਤੇ ਚਾਚੇ ਦਾ ਮੁੰਡਾ ਮੇਰੇ ਦਾ।
ਅਲੱਗ ਅਲੱਗ ਦੂਜੀ ਤੋਂ ਆਪ ਲੈ।
ਇੰਨੀਆਂ ਕੁ ਹੋਈਆਂ ਲਗਭਗ ਅੱਧੇ ਹੁਣ ਹੋ ਜਾਣਗੀਆਂ ਅੱਜ। ਉਧਰੋਂ ਬੱਟ ਉਹ ਖਾਲੀ ਦਾ ਪਾਣੀ ਵੀ ਆਈ ਜਾਂਦਾ ਜਿਹੜੀਆਂ ਪਾਈਪਾਂ ਤੇ। ਸ਼ੁੱਕਰਵਾਰ ਨੂੰ ਹੋਰ ਪਾਵਾਂਗੇ ਛੇ ਆਏ ਦਾ। ਹੁਣ ਤਾਂ ਥੋੜ੍ਹਾ ਜਿਹਾ ਘਟ ਗਿਆ, ਨਿਕਾਲ ਆਈ ਜਾਂਦਾ। ਪਿੱਛੇ ਵੱਢਿਆ ਗਿਆ ਪਾਣੀ ਲੱਗਦਾ, ਪਿੱਛੇ ਵੱਢਿਆ ਗਿਆ ਲੱਗਦਾ। ਤੇ ਪਾਣੀ ਇਕੱਠਾ ਕੀਤਾ ਹੂੰ ਤੇ ਸ਼ੁੱਕਰਵਾਰ ਨੂੰ ਪਾਉਣਾ ਜੀ ਉਹ। ਪਹਿਲਾਂ ਮੈਨੂੰ ਪਤਾ ਨਹੀਂ ਸੀ ਕਿ ਮੈਨੂੰ ਸੀਗਾ ਕਿ ਅੱਜ ਹੀ ਪਾਉਣਾ ਕਿਤੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ, ਨਾਲ ਟਿੱਲਾ ਸਾਹਿਬ ਹੈ ਸੰਤਾਂ ਦਾ, ਇਕੱਠੇ ਆ। ਇਹ ਚਾਰੇ ਚੀਜ਼ਾਂ ਇਕੱਠੀਆਂ ਹੀ ਆ ਜੀ, ਵਾਟਰ ਬਾਕਸ, ਗੁਰਦੁਆਰਾ ਸਾਹਿਬ, ਟਿੱਲਾ ਸਾਹਿਬ ਤੇ ਛੱਪੜ ਜੋੜਾ। ਇਹ ਦੱਸਿਓ ਤੁਸੀਂ ਕਿਹੜੇ ਕਿਹੜੇ ਪਿੰਡਾਂ 'ਚ ਇਕੱਠੇ ਆ ਸਾਰੇ ਚੀਜ਼ਾਂ, ਚਾਰੇ ਚੀਜ਼ਾਂ। ਇਹ ਵਿਰਲੇ ਵਿਰਲੇ ਪਿੰਡਾਂ 'ਚ ਹੀ ਹੁੰਦੀਆਂ, ਲਗਭਗ ਤਾਂ ਹੈ ਹੀ ਨਹੀਂ ਇਕੱਠੀਆਂ ਹੋਈਆਂ, ਤਾਂ ਕਿਤੇ ਵਿਰਲੇ ਵਿਰਲੇ ਥਾਂ ਕੋਈ ਹੋਊਗੀ।
ਪਿੰਡ ਰੜੇਵਾਲਾ, ਕਰਨਪੁਰ ਤਹਿਸੀਲ। ਇਹ ਕਮੈਂਟ ਜ਼ਰੂਰ ਦੱਸਿਓ ਜੀ, ਇਹ ਚਾਰੇ ਚੀਜ਼ਾਂ ਕਿੱਥੇ ਇਕੱਠੀਆਂ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰ। ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਲੱਗਦੀ ਹੈ। ਸਪੋਰਟ ਕਰੋ ਤੁਹਾਡੇ ਵੀਰ ਦੀ, ਭਰਾ ਦੀ ਜੀ ਜ਼ਰੂਰ। ਲਾਈਵ ਨੂੰ ਸ਼ੇਅਰ ਕਰਿਆ ਕਰੋ। ਤੜਕੇ ਤੜਕੇ ਮੌਸਮ ਵੀ ਬਹੁਤ ਵਧੀਆ ਬਣਿਆ ਪਿਆ ਜੀ, ਹਵਾ ਚੱਲ ਰਹੀ ਹੈ ਠੰਡੀ ਠੰਡੀ, ਮੀਂਹ ਪੈ ਕੇ ਹਟੇ ਆ ਜੀ। ਕੁਦਰਤ ਪੂਰੀ ਖੂਬਸੂਰਤ ਬਣੀ ਹੋਈ। ਵਾਹ ਕੁਦਰਤ ਤੇਰੇ ਰੰਗ, ਵਾਹਿਗੁਰੂ ਵਾਹਿਗੁਰੂ। ਜੁੜ ਜੋ ਜੀ ਲਾਈਵ ਨਾਲ। ਹੋਰ ਉਹਦਾ ਟਾਲੀ ਵਾਲਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Share, subscribe, support, like, comment ਜ਼ਰੂਰ ਕਰਿਓ ਵੀਰ ਜੀ। ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ। ਕਮੈਂਟ ਕਰਕੇ ਦੱਸਿਓ ਜੀ ਜ਼ਰੂਰ ਕਿਵੇਂ ਲੱਗੀ।